ਤਰਨਾਪੋ ਇਉ ਹੀ ਗਇਓ ਲੀਓ ਜਰਾ ਤਨ ਜੀਤ, ਕਹੋ Nanak ਭਜ ਹਰ ਮਨਾ ਔਧ ਜਾਤ ਹੈ ਬੀਤ।
ਕਹਿੰਦੇ ਤਾਂ ਉਹ ਸੀ ਜਿਹੜਾ ਸੀ ਜਵਾਨੀ ਦਾ ਉਹੀ ਚਲੀ ਗਈ ਤੇਰੀ ਫਜ਼ੂਲ ਚ।
ਹੂੰ।
ਉਹ ਜਿਹੜਾ ਤਨ ਸੀਗਾ, ਸਰੀਰ ਸੀ, ਜਰਾ ਰੋਗ ਹਾਵੀ ਹੋ ਗਿਆ, ਸਰੀਰ ਕਮਜ਼ੋਰ ਹੋ ਗਿਆ, ਇਹਨੇ ਜਿੱਤ ਲਿਆ।
ਹਾਂਜੀ। ਹੂੰ ਹੂੰ।
ਜਰਾ ਜਰਾ ਜਿੱਤ ਗਈ, ਜਵਾਨੀ ਹਾਰ ਗਈ।
ਹਾਂਜੀ, ਜਰਾਈ ਜੋਬਨ ਹਾਰਿਆ। ਹੂੰ
ਉਹ ਜਰਾ ਹੀ ਜੋ ਹਾਰਿਆ।
ਹੂੰ।
ਜਵਾਨੀ ਤਾਂ ਤੈਨੂੰ ਦੇਣਾ ਹੀ ਕੱਖ ਨਹੀਂ,
ਹੂੰ।
ਸਾਰੇ ਬਹੁਤ ਸੀ,
ਹਾਂਜੀ।
ਪਰ ਹੁਣ ਬੁਢਾਪਾ ਆ ਗਿਆ, ਬੁੱਧੀ ਕਰਨਾ ਕੰਮ ਨਹੀਂ ਕਰਦੀ।
ਹਾਂਜੀ। ਹੂੰ। ਕਹੋ Nanak ਹਰ ਭਜ ਮਨਾ ਔਧ ਜਾਤ ਹੈ ਬੀਤ।
ਤੂੰ ਹੀ ਲਿਓ ਲਿਓ ਜਰਾ ਤਨ ਜੀਤ, ਹੁਣ ਤਾਂ ਜਿੱਤ ਲਿਆ ਤਨ ਜਰਾ ਨੇ, ਹੁਣ ਤਾਂ ਆ ਜਾ ਸਿੱਧੇ ਰਸਤੇ।
ਹੂੰ ਹੂੰ।
ਹਾਂਜੀ, ਕੌਣ Nanak?
ਹਰ ਭਜ ਮਨਾ ਔਧ ਜਾਤ ਹੈ ਬੀਤ।
ਹਾਂ, ਹਮ ਹੁਣ ਵੀ ਜੁੜ ਜਾ, ਚੰਗੀ ਗੱਲ ਆ।
ਹੂੰ ਹੂੰ।
ਇਹ ਉਹ ਜੇਬੀ ਚਲੀ ਜਾਂਦੀ ਹੈ, ਸਗੋਂ ਤਾਂ ਲੰਘਦਾ ਹੀ ਜਾ ਰਿਹਾ।
ਇਹਨੂੰ ਫਰੀਦ ਜੀ ਨੇ ਚੌਥੇ ਪਹਿਰੇ ਜਿਹਨੂੰ ਕਿਹਾ ਪਿਛਲ ਰਾਤ ਇਹੀ ਹੈ ਜੀ ਫਿਰ ਉਮਰ।
ਹਾਂ ਹਾਂ, ਪਿੱਛੇ ਰਾਤ ਇਹੀ ਹੈ।
ਅੱਛਾ ਜੀ, ਹਾਂਜੀ।